ਜਾਣਾ ਹੈ ਯਾਰ। ਆ ਜਾ। ਆ ਜਿਹੜੀ ਟੋਪੀ ਹੈ ਆ ਭਾਜੀ, ਮੈਂ ਦੇਖ ਲਓ ਟੋਪੀ ਆਪਣੀ ਵਾਪਸ ਹੀ ਲੈ ਰਿਹਾ, ਤੈਨੂੰ ਦੇਣ ਨਹੀਂ ਆਇਆ। ਓਏ ਤੂੰ ਬਦਲੀ, ਤੂੰ ਨਹੀਂ ਬਦਲਣਾ, ਤੂੰ ਬਹਿ ਜਾ ਆਰਾਮ ਨਾਲ, ਤੂੰ ਢੀਠ ਹੀ ਆ। ਆ ਜਾ, ਆ ਜਾ, ਆ ਜਾ, ਆ ਜਾ।
ਸਾਈਂ, ਚੋਰ ਵੀ ਸੱਦੇ ਪਏ ਸੀ ਅਜ।
ਸ਼ਕਲ ਤੇ ਤੇਰੀ ਮਿਲਦੀ ਆ। ਮਾਮਾ, ਚੱਪਲਾਂ ਨਾ ਚੱਕ ਕੇ ਲੈ ਜਾਈਂ ਇੱਥੋਂ। ਕਹਿੰਦਾ ਮਾਸੀ ਦੀ ਚੱਪਲਾਂ ਚੱਲ ਇੱਥੋਂ ਮੇਲੇ ਤੇ ਗਵਾਚੀਆਂ, ਚੱਲ ਸਾਈਂ ਜੀ ਦੇ ਦਰਬਾਰ ਤੋਂ ਪੂਰੀਆਂ ਕਰ ਲਾਂਗੇ। ਮੈਨੂੰ ਪਹਿਚਾਣ ਆ, ਮੈਂ ਵੀ ਨੇਲ ਪਾਲਿਸ਼ ਲਾਈ ਆ ਚੱਪਲਾਂ ਤੇ। ਓ ਮੌਸਮ ਵਾਂਗੂੰ ਬਦਲ ਗਏ ਨੀ ਅਸੀਂ ਜੋਗੇ, ਤੇਰੇ ਜੋਗੇ ਰਹਿ ਗਏ। ਓ ਸੌਰੀ, ਦਿਆਲੇ, ਆ ਜਾ ਦਿਆਲੇ। ਸਾਡੇ ਵਾਰੀ ਇਹ ਪਤੀਲਾ ਖੜਕ ਗਿਆ। ਭਾਜੀ, ਮਾੜਾ ਮੋਟਾ ਤੇ ਕਰ ਦੋ, ਢੋਲ ਹੀ ਲਾ ਦੋ ਕੱਲਾ। ਉਹਨੇ ਵੀ ਪੈਕ ਕਰਤਾ, ਉਹ ਤੁਹਾਡਾ ਵੀ ਗੁਰੂ ਆ। ਚਲੋ, ਏਦਾਂ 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 ਹੀ ਕਰ ਦਿੰਦੇ ਆਪਾਂ, ਏਦਾਂ ਹੀ। ਅੱਛਾ, ਪਿੱਛੋਂ ਬੰਦ ਹੋ ਗਿਆ। ਤੁਸੀਂ ਅੱਗੋਂ ਕਰਤਾ, ਉਹਨਾਂ ਨੇ ਪਿੱਛੋਂ ਕਰਤਾ। ਚਲੋ ਠੀਕ ਹੈ। ਤੂੰ ਮੌਸਮ ਵਾਂਗੂੰ ਬਦਲ ਗਈ ਨੀ, ਅਸੀਂ ਰੁੱਖਾਂ ਵਾਂਗੂੰ ਖੜੇ ਰਹੇ। ਓ ਮੇਰਾ ਪੀਰ ਜਾਣੇ, ਮੇਰੀ ਪੀਰ ਓ ਜਾਣੇ। ਚੁੱਪ ਕਰੋ, ਬਹਿ ਜਾ ਆਰਾਮ ਨਾਲ। ਮੈਨੂੰ ਪਤਾ ਤੂੰ ਬੜੇ ਬੰਦੇ ਉੱਥੇ ਸਾਰੇ ਛਡਾਉਣਾ ਏ ਉੱਥੇ। ਆ ਜਾ ਜੋਗੇ ਭਾਜੀ। ਯਾਰ ਪਤਾ ਕਿੱਦਾਂ, ਕੋਈ ਢੋਲ ਢੂਲ ਵੀ ਨਹੀਂ, ਹੁਣ ਏਦਾਂ ਹੀ ਚੱਲਣਾ ਪੈਣਾ ਕੰਮ। ਮੇਰੀ ਫਿਲਮ ਆ ਰਹੀ ਹੈ ਨੀ ਮੈਂ ਸੱਸ ਕੁੱਟਣੀ ਪਾਰਟ 2, ਉਹਦੇ ਵਿੱਚ ਮੰਤਰੀ ਹਾਂ ਜੀ ਮੈਂ।
ਰਾਜੀ ਰਹੋ, ਖੁਸ਼ ਰਹੋ ਮੇਰਾ ਵੀਰ, ਰੱਬ ਤੈਨੂੰ ਇਲੈਕਸ਼ਨ ਵਧਾਵੇ। ਆਹ ਥੋੜ੍ਹਾ ਜਿਹਾ ਨਾ, ਥੋੜ੍ਹਾ ਸੈਡ ਸੈਡ ਤੇ ਉਹ ਮੂੰਹ ਚੱਕੇ ਗਾਂਹ ਗਾਂਹ ਨੂੰ ਆਈ ਜਾਂਦੇ ਪਏ, ਥੋੜ੍ਹਾ ਸਾਈਡ ਆ ਜਾਓ ਜੀ।